ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੁਪਹਿਰ ਦੇ ਵੱਜ ਗਏ ਆ ਸਾਢੇ ਬਾਰਾਂ। ਸਵਾਗਤ ਆ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹਾਂਜੀ, ਸਾਡੀ ਸਫਾਈ ਹੋ ਗਈ, ਆਂਟੀ ਸਫਾਈ ਕਰ ਗਏ ਆ। ਆਂਟੀ ਸਫਾਈ ਕਰਕੇ ਚਾਹ ਪੀ ਕੇ ਚੱਲ ਗਏ, ਮੰਮੀ ਗਏ ਆ ਕੋਠੇ ਤੇ ਮੈਂ ਆਪਣਾ ਕਰਦੀ ਪਈ ਸੀ ਸਿਲਾਈ ਦਾ ਕੰਮ, ਕਿਉਂਕਿ ਮੈਂ ਥੋੜ੍ਹੀ ਜਿਹੀ ਹੈਗੀ ਆ ਬਿਜ਼ੀ। ਤੇ ਅੱਜ ਮੈਂ ਕੋਈ ਸਬਜ਼ੀ ਨਹੀਂ ਬਣਾਉਣੀ ਹੈਗੀ, ਕਿਉਂਕਿ ਸਾਡੇ ਸਬਜ਼ੀ ਰਾਤ ਦੀ ਬਣੀ ਹੋਈ ਪਈ ਆ। ਪਲਕ ਨੇ ਖਾਣੀ ਨਹੀਂ, ਉਹਨੇ ਜੋ ਖਾਣਾ ਹੋਊਗਾ ਉਹਨੂੰ ਉਹ ਬਣਾ ਦਾਂਗੇ। ਉਹ ਥੋੜ੍ਹਾ ਜਿਹਾ ਕਰਦੀ ਆ ਸਬਜ਼ੀ ਸੁਬਜ਼ੀ ਤੋਂ। ਤੇ ਬਾਕੀ ਮਿਲਦੇ ਆ ਤੁਹਾਨੂੰ ਦੁਪਹਿਰੇ ਰੋਟੀ ਤੇ, ਫਿਰ ਦਿਖਾਲਦੇ ਆ ਤੁਹਾਨੂੰ। ਹਾਂਜੀ, ਚਲੋ ਅਸੀਂ ਕਰ ਲਈਏ ਕੰਮ। ਕਈ ਵਾਰੀ ਅਸੀਂ ਘਰ ਦੇ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਆ ਕਿ ਸਾਡੇ ਕੋਲ ਬਲੌਗ ਬਣਦਾ ਵੀ ਹੈ ਨਹੀਂਗਾ। ਸੋਚੀ ਸੋਚੀਦਾ ਤਾਂ ਹੈਗਾ ਆ ਕਿ ਅਸੀਂ ਰੋਜ਼ ਡੇਲੀ ਬਲੌਗ ਪਾਈਏ, ਪਰ ਕਿਸੇ ਵੇਲੇ ਅਸੀਂ ਇੰਨੇ ਬਿਜ਼ੀ ਹੁੰਦੇ ਆ, ਸਾਨੂੰ ਕਿਤੇ ਜਾਣਾ ਪੈਂਦਾ ਹੈ, ਇਸ ਕਰਕੇ ਸਾਡੇ ਕੋਲ ਬਲੌਗ ਨਹੀਂ ਬਣਦਾ ਹੈਗਾ। ਫਿਰ ਅਸੀਂ ਛੋਟਾ ਜਿਹਾ ਜਿੰਨਾ ਕਿ ਵੀ ਸਾਡੇ ਤੋਂ ਬਣਦਾ ਆ, ਅਸੀਂ ਬਣਾ ਕੇ ਪਾ ਦਈਦਾ ਆ। ਚਲੋ ਕਰਦੇ ਆ ਫਿਰ ਕੰਮ ਸਿਲਾਈ ਦਾ, ਫਿਰ ਮਿਲਦੇ ਆ ਦੁਪਹਿਰੇ ਤੁਹਾਨੂੰ, ਬੱਚੇ ਆਉਂਦੇ ਆ ਤਾਂ। ਹਾਂਜੀ।
ਹਾਂਜੀ।
ਹਾਂਜੀ ਮੰਮੀ।
ਹਾਂ।
ਆ ਗਏ? ਕੀ ਕਰਨ ਗਏ ਸੀਗੇ?
ਮੈਂ ਨਾਲੇ ਤਾਂ ਦੋ ਕੱਪੜੇ ਸੁੱਕਣੇ ਪਾਉਣ ਗਈ ਸੀ।
ਹਾਂ।
ਨਾਲੇ ਮੈਂ ਕਿਹਾ ਬੂਟੇ ਦੇਖ ਕੇ ਆਵਾਂ, ਪੁਦੀਨਾ ਬੜਾ ਆਇਆ ਪਿਆ ਹੁਣ ਤੇ।
ਬਹੁਤ ਪੁਦੀਨਾ ਹੋਇਆ ਆ। ਤੇ ਲੋ ਅਸੀਂ ਰੋਜ਼ ਪਾਣੀ ਪਾਣੀ ਜਾਈਦਾ ਮੰਮੀ ਬੂਟਿਆਂ ਨੂੰ, ਹਨਾ।
ਤਾਂ ਗਈ ਸੀ ਮੈਂ ਬੂਟੇ।
ਭਿੰਡੀਆਂ ਦੇਖੀਆਂ?
ਦੇਖੀਆਂ।
ਹੋ ਗਈਆਂ ਨਾ ਭਿੰਡੀਆਂ?
ਹਾਂ, ਬਹੁਤ ਲੰਘੜੀਆਂ ਹੋਈਆਂ।
ਕਰੇਲਿਆਂ ਦੀਆਂ ਵੇਲਾਂ ਵੀ ਲਾ ਦਿੱਤੀਆਂ।
ਹਾਂ, ਕੋਟਾ ਕਹਿੰਦੇ ਨਾ ਬੂਟੇ।
ਹਨਾ? ਹਾਂ, ਤੇ ਹੁਣ ਮੰਮੀ ਕੀ ਕਰਨਾ ਫੇ?
ਹੁਣ ਮੈਂ ਚਾਹ।
ਹਰਮਨ ਨੂੰ ਪੁੱਛਣਾ, ਚਾਹ ਪੀਣੀ ਆ?
ਹਾਂ, ਪੀਣੀ ਹੈ।
ਪੀਣੀ ਆ ਉਹਨੇ?
ਕਹਿੰਦਾ ਪੀਣੀ ਹੈ।
ਤੇ ਅਹ, ਹੁਣ ਚਾਹ ਪਿਲਾਉਂਗੇ। ਅੱਛਾ, ਜਿਹਨੇ ਜਿਹਨੇ ਚਾਹ ਪੀਣੀ ਸਾਡੇ ਘਰ ਆ ਸਕਦੇ, ਕਿਉਂਕਿ ਸਾਡੀ ਮੰਮੀ ਚਾਹ ਬਹੁਤ ਸਵਾਦ ਬਣਾਉਂਦੇ ਆ। ਤੇ ਮੈਂ ਲੱਗੀ ਆ ਹੁਣ ਕੰਮ ਕਰਨ, ਕਿਉਂਕਿ ਮੈਂ ਸ਼ਾਮੀ ਜ਼ਰੂਰੀ ਸੂਟ ਦੇਣਾ ਆ, ਕਿਉਂਕਿ ਮੈਂ ਥੋੜੇ ਦਿਨ ਬਹੁਤ ਬਿਜ਼ੀ ਆ, ਮੇਰਾ ਟਾਈਮ ਨਹੀਂ ਲੱਗਦਾ ਹੈਗਾ।
ਸੂਟ ਦੇਣਾ ਸ਼ਾਮ ਨੂੰ।
ਮੈਂ ਦੱਸਿਆ, ਮੈਂ ਕਿ ਅੱਜ ਅਸੀਂ ਸਬਜ਼ੀ ਨਹੀਂ ਬਣਾਉਣੀ ਹੈਗੀ।
ਅੱਜ ਅਸੀਂ ਫ੍ਰੀ।
ਅੱਜ ਅਸੀਂ ਸਾਡੇ ਸਬਜ਼ੀ ਬਣੀ ਪਈ ਆ।
ਅਸੀਂ ਚਾਰ ਵਜੇ ਤਾਈਂ ਸੂਟ ਸੀ ਲੈਣਾ।
ਹਾਂ, ਚਲੋ ਬਣਾਓ ਫਿਰ ਚਾਹ, ਦਿਖਾਲਦੇ ਆ ਚਾਹ ਫਿਰ।
ਲਾ ਕੀ ਬਣਾਉਣੇ, ਚਾਹ ਦਿਖਾਓ ਹੁਣ।
ਹਾਂਜੀ।
ਐਸੀ ਪੀ ਕੇ ਦੇਖੋ।
ਚਾਹ।
ਚਾਹ ਦੇਖੋ, ਤਿੰਨ ਕੱਪ।
ਸਵੇਰੇ ਚਾਹ, ਸ਼ਾਮੀ ਚਾਹ, ਚਾਹ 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 ਹੋਈ ਪਈ ਹੈ ਐ ਮੰਮੀ।
ਦੁਪਹਿਰੇ ਚਾਹ, ਸਾਡੇ ਘਰ ਆ ਚਾਹ ਚਾਹ ਹੋਈ ਪਈ ਸਾਡੇ ਘਰ।
ਲਓ ਜੀ, ਦੇਖੋ ਸਾਡੀ ਚਾਹ, ਜਿਹਨੇ ਪੀਣੀ ਆ ਉਹ ਆ ਸਕਦਾ ਆ ਸਾਡੇ ਘਰ।
ਰੰਗ ਹਮ।
ਫੇਰ ਸ਼ਾਮੀ ਕੀ ਬਣਾਈਏ?
ਕੀ ਕਹਿੰਦੇ ਪਏ ਹੋ?
ਚਟਨੀ।
ਯਾਰ, ਜੋ ਮਰਜ਼ੀ ਬਣਾ ਲਓ, ਕੀ ਆ?
ਜੋ ਮਰਜ਼ੀ ਨਹੀਂ,
ਦਾਦੀ, ਦਾਦੀ, ਦਾਦੀ ਇਗਨੋਰ ਕਰ ਦਿੱਤੀ।
ਹਾਂਜੀ। ਮੈਂ ਉਹ ਤਾਂ ਦੇਖਦੀ ਸੀ। ਹਾਂ, ਹੁਣ ਦੱਸੋ ਕੀ ਕਹਿੰਦੇ ਹੋ?
ਕਿੱਦਾਂ ਮੈਂ ਕਿਹਾ?
ਠੀਕ ਹੈ।
ਮੰਮੀ ਕਹਿੰਦੀ ਜੇ ਮੈਂ ਤੇਰੇ ਉੱਤੇ ਚੜ ਗਈ, ਤੇਰੀ ਚਟਨੀ ਬਣਾ ਦੇਣੀ।
ਟਾ ਟਾ ਟਾ। ਕੀ ਕਿਹਾ?
ਚਟਨੀ ਬਣਾ ਦੇਣੀ, ਚਟਨੀ।
ਅੜੇ ਮੰਮੀ, ਕੀ ਬਣਾਉਣਾ ਫਿਰ ਸ਼ਾਮੀ?
ਹਾਂ।
ਚਟਨੀ।
ਸ਼ਾਮੀ
ਸਵੇਰੇ ਸਕੂਲੇ ਪਾਸਤਾ ਪਾ ਦੋ,
ਚਟਨੀ।
ਤੂੰ ਚੁੱਪ ਕਰਕੇ ਬੈਠੀ ਆ, ਪਾਸਤਾ ਨਹੀਂ ਪਾਉਣਾ ਹੈਗਾ।
ਚਟਨੀ ਪਾ ਦੇ, ਚਟਨੀ।
ਗੋਭੀ ਵਾਲੀ ਰੋਟੀ ਪਾ ਦਿਓ।
ਕੋਈ ਸਬਜ਼ੀ ਬਣਾਉਂਦੇ ਆ ਰਾਤੀ।
ਮੰਮੀ, ਇਹਨੂੰ ਚਟਨੀ ਪਾ ਦਿਓ।
ਹਾਂ। ਆਹ ਚਟਨੀ ਉਹ ਕਦੀ ਅਚਾਰ ਨਾਲ ਨਹੀਂ ਅੱਜ ਤੱਕ ਪਰੌਂਠੀ ਲੈ ਕੇ ਸਕੂਲੇ।
ਤੇਰੀ ਚਟਨੀ ਨਾ ਬਣਾ ਦੇਵਾਂ ਮੈਂ ਹੁਣੇ।
ਚਟਨੀ ਪਾ, ਚਟਨੀ ਦਾ ਪਾ ਦਿਓ ਫਿਰ, ਚਾਰ ਨਾਲ ਹੀ ਲੈ ਗਈ।
ਇੰਨੇ ਸਾਲ ਹੋ ਗਏ, ਕਦੀ ਇਹਨੇ ਅਚਾਰ ਨਾਲ ਪਰੌਂਠੀ ਨਹੀਂ ਲੈ ਕੇ ਗਈ ਸਕੂਲੇ।
ਕੋਈ ਨਹੀਂ, ਫਿਰ ਚਟਨੀ ਦਾ ਪਾ, ਚਟਨੀ ਦਾ ਪਾ ਦਿਓ।
ਆਪਾਂ ਇਹ ਸਭ ਕੁਝ ਨਹੀਂ ਲੈ ਕੇ ਜਾਂਦੇ, ਉਹ ਵਧੀਆ ਵਧੀਆ ਰੋਟੀਆਂ ਖਾਣਾ ਪੀਣਾ ਲੈ ਕੇ ਜਾਂਦੇ ਆ।
ਨਹੀਂ, ਤੈਨੂੰ ਚਟਨੀ ਪਾਣੀ ਆ, ਤੈਨੂੰ ਚਟਨੀ ਪਾਣੀ ਆ।
ਤੇਰੇ ਵਾਂਗੂ ਨਹੀਂ ਆਏ ਭਰਾਵਾ। ਉਹ ਚੱਲ,
ਨਾ ਲੜੋ ਬੱਲੂ ਨਾ।
ਇਹਨੇ ਮਾਰਿਆ ਮੇਰੇ, ਮੈਂ ਨਹੀਂ ਮਾਰਿਆ।
ਉਹ ਉਹ ਬਲੌਗ ਦੇ ਲਈ ਚਟਨੀ ਬਣਾਈ ਹੈ ਆਪਾਂ, ਦੇਖਿਓ। ਨੋ ਵਾਤੇ
ਹੈ ਹੀ ਨਹੀਂ ਕਿ ਮੇਰੇ ਨੋ ਹੀ ਨਹੀਂ ਹੈਗੀ, ਮੰਮੀ ਸਾਰੇ ਨੋ ਕਰ ਦਿੱਤੇ।
ਦੇ ਤਾੜੀ ਬਣਾਵਾ ਤੇਰੀ ਚਟਨੀ।
ਅਰੇ ਚਲੋ ਮੰਮੀ ਯਾਰ, ਮੈਂ ਚਲਾ ਟਿਊਸ਼ਨ ਤੇ ਫਿਰ, ਟਾਈਮ ਹੋ ਚੱਲਾ ਮੇਰਾ।
ਜਾਇਆ ਵੀ ਸ਼ਾਮੀ ਬਣਾਉਂਦੇ ਆ।
ਚੱਲ ਚੱਲੀਏ ਫਿਰ, ਛੱਡ ਗਿਆ
ਫਿਰ ਕੀ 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 ਬਣਾਉਣਾ ਸ਼ਾਮੀ?
ਮੈਂ ਛੱਡ ਗਿਆ ਨਾ।
ਤੂੰ, ਛੱਡ ਗਿਆ
ਪਰ ਕਿਹੜੀ ਸਬਜ਼ੀ ਖਾਣੀ ਆ?
ਮੈਂ।
ਆਲੂ ਬੈਂਗਣ, ਗੋਭੀ ਬੈਂਗਣ,
ਖੜਾ ਖਾਧੀ ਆ। ਪੈਕਟ ਕਿਹੜੀ ਹੁੰਦੀ ਆ? ਮਿਕਸ ਵੈਜ ਚਿੱਲੀ ਪੋਟੈਟੋ ਬਣਾ ਲਓ ਇੱਕ ਵਾਰੀ, ਹਨਾ?
ਮਟਰ ਬੈਂਗਣ। ਹਾਂ ਹਾਂ,
ਚਿੱਲੀ ਪੋਟੈਟੋ ਮੰਮੀ, ਚਿੱਲੀ ਪੋਟੈਟੋ ਅੱਜ
ਅੱਜ ਨਹੀਂ, ਕੱਲ
ਕੱਲ ਮੈਗੀ ਬਣਾਣੀ ਆ।
ਪਰਸੋਂ ਮੈਗੀ ਬਣ ਜੂਗੀ।
ਚਿੱਲੀ ਪਟਾਟੋ ਮੰਮੀ ਦਾ ਆਪਣੇ ਬਣੇ ਪਏ ਨੇ।
ਮੰਮੀ, ਚਿੱਲੀ ਪੋਟੈਟੋ ਬਣਾਉਣੇ ਪੈਣੇ ਤੁਹਾਨੂੰ ਅੱਜ।
ਮੰਮੀ ਨੇ ਮੇਰੇ ਨਾਲ ਕੰਮ ਕਰਨ ਚ ਬਾਜ਼ਾਰ ਜਾਣਾ ਮੰਮੀ ਨੇ ਮੇਰੇ ਨਾਲ ਅੱਜ।
ਉਹ ਤੈਨੂੰ ਬੁਲਾਇਆ
ਚਿੱਲੀ ਪਟਾਟੋ
ਅਸੀਂ ਜਾਣਾ ਸ਼ੋਪਿੰਗ ਕਰਨ ਮਾਲ 'ਚ।
ਕਿਉਂ?
ਅਸੀਂ ਜਾਣਾ ਪੀਵੀਆਰ ਮਾਲ ਸ਼ੋਪਿੰਗ ਕਰਨ।
ਚਲੋ ਚੱਲਾਂ
ਕੀ ਮਸਾਲਾ ਬਣਿਆ ਪਿਆ
ਮੈਂ ਕਿਹਾ ਮਾਰਾ ਤਾਂ ਆਪਣਾ ਬਣਿਆ ਹੋਇਆ ਵਾ।
ਅਸੀਂ ਅਸੀਂ ਜਾਣਾ ਸ਼ੋਪਿੰਗ ਕਰਨ, ਜਾਰਾ ਦੀ ਟੀ-ਸ਼ਰਟ ਲੈ ਕੇ ਆਉਣੀ ਆ।
ਜ਼ਾਰਾ ਦੀ ਰਾਣੀ ਮੋਲ ਚ ਤੂੰ ਭਰਾਵਾ।
ਪੱਚੀ ਹਜ਼ਾਰ ਦੀ ਆਉਣੀ, ਪੱਚੀ ਹਜ਼ਾਰ ਦੀ ਆਉਣੀ ਆ।
ਚੱਲ ਤੇਰੀ ਤੂੰ ਜਾ ਸਕਦਾ ਜ਼ਾਰਾ ਦੀ ਸ਼ਰਟ ਲਾਣੀ ਹੋ। ਮੰਮੀ ਚਲੋ ਫਿਰ ਯਾਰ, ਫਿਰ ਅੱਜ ਚਿੱਲੀ ਪੋਟੈਟੋ ਬਣਾ ਲਓ।
ਯਾਰ ਅੱਜ ਨਹੀਂ।
ਚੱਲ ਫੁਕਰੀ ਮਾਰਨ ਚ,
ਗਾਇਸ ਦੇਖੋ, ਮੰਮੀ ਹਮੇਸ਼ਾ ਮੁੱਕਰਦੀ ਆ, ਇਸ ਵਾਰ ਮੰਮੀ ਨੂੰ ਬਣਾਣੀ ਪੈਣੀ ਆ।
ਫੁਕਰੀ ਮਾਰਨ ਚ, ਫੁਕਰੀ ਮਾਰਨ ਚ ਕੀ ਜਾਂਦਾ?
ਥੱਪੜ ਮਾਰ ਕੇ ਜਾਂਦਾ ਆ।
ਓਏ ਹਟ ਜਾ।
ਫੁਕਰੀ ਮਾਰਨ ਚ ਕੀ ਜਾਂਦਾ?
ਨਾ ਕਰੋ,
ਮੰਮੀ ਨੇ ਮੇਰੇ ਮੰਮੀ
ਨਾ ਕਰੋ, ਨਾ ਕਰੋ ਹਰਮਨ, ਨਾ।
ਦੰਦੀ ਵੜਦਾ ਆ ਮੇਰਾ।
ਮੰਮੀ ਚਲੋ ਫਿਰ ਚਿੱਲੀ ਪੋਟੈਟੋ ਬਣਾਣੇ ਆ ਅੱਜ। ਜੇ ਮੰਮੀ ਨੇ ਚਿੱਲੀ ਪੋਟੈਟੋ ਨਹੀਂ ਬਣਾਏ ਨਾ, ਮੰਮੀ ਦੇ ਸੂਟ ਸੀ ਨਹੀਂ ਹੋਣੇ।
ਨਹੀਂ, ਅੱਜ ਅੱਜ
ਮੰਮੀ ਨੇ ਚਟਨੀ ਬਣਾਣੀ ਅੱਜ,
ਹੜ ਤੇਰੀ ਬਣਾਣੀ ਆ, ਤੇਰੀ ਬਣਾਣੀ ਹੋਣੀ ਭਰਾਵਾ।
ਚਟਨੀ ਬਣਾਣੀ ਹੈ।
ਹਰਮਨ ਚਟਨੀ ਖਾਵਾਂਗੇ।
ਪਤਾ ਕੀ, ਅੱਜ ਨਹੀਂ ਪੱਲੂ, ਮੈਂ ਸੂਟ ਦੇਣੇ ਯਾਰ।
ਤੇਰੀ ਚਟਨੀ,
ਫਿਰ ਕੀ ਬਣਾਣਾ ਹੈ? ਭਰਾ ਮਾਰੀ ਜਾਂਦਾ ਮੇਰੇ।
ਤੇਰੀ ਚਟਨੀ ਬਣਾਣੀ ਅੱਜ।
ਅੱਜ ਨਹੀਂ ਤੇ ਕੱਲ ਕੱਲ ਬਣਾ ਦੂੰਗੀ।
ਅੱਜ ਅੱਜ ਖਾਣੀ ਪੱਲੂ ਦੀ ਚਟਨੀ, ਅੱਜ ਖਾਣੀ ਪੱਲੂ ਦੀ ਚਟਨੀ।
हाथ कैसे लगाया? हाथ कैसे लगाया मेरे को?
ਐਸੇ।
मैंने भी ऐसे लगाया। ਪਾਂਦਾ ਤੈਨੂੰ।
ਨਾ ਕਰ।
ਹੁਣ ਆਪਾਂ ਚੱਲੇ ਹਾਂ ਟਿਊਸ਼ਨ ਤੋਂ ਘਰ। ਪਾਪਾ ਮੈਨੂੰ ਲੈਣ ਆਏ ਸੀ। ਕਿੱਦਾਂ ਪਾਪਾ?
ਬਹੁਤ ਵਧੀਆ।
ਮੈਂ ਹੁਣ ਚੱਲੀ ਹਾਂ ਘਰੇ। ਅੱਜ ਅੱਜ ਮੈਂ ਛੇ ਵਜੇ ਹੋਇਆ ਆਪਾਂ ਪੂਰਾ।
ਹਾਂਜੀ ਮਹਾਰਾਜ ਕੱਲ।
ਪਾਪਾ ਨੂੰ ਰਸਤੇ 'ਚ ਮਿਲ ਪਿਆ ਫਰੈਂਡ।
ਕੀ ਕਹਿੰਦੇ ਹੋ?
ਪਾਪਾ ਨੂੰ ਮਿਲ ਗਿਆ ਫਰੈਂਡ ਪਾਪਾ ਦਾ, ਰਸਤੇ 'ਚ ਫਿਰ ਰੁਕ ਗਏ।
ਹਾਂਜੀ, ਪਰ ਰੁਕ ਗਏ ਸੀਗੇ। ਹੁਣ ਆਪਾਂ ਚੱਲੇ ਆ ਘਰੇ ਤੇ ਚਲੋ ਹੁਣ ਮੈਂ ਆ ਗਈ ਘਰੇ। ਹੈਲੋ, कैसी हो ਮੰਮੀ?
ਹਾਂਜੀ, ਕੁਛ ਨਹੀਂ ਕਰਦੀ, ਕੰਮ ਕਰਦੀ ਆ ਮੈਂ।
कैसी हो, कैसी हो ਦਾਦੀ?
ਰਸਤੇ 'ਚ ਸੋਨੂੰ ਮਿਲ ਗਿਆ।
ਅੱਛਾ,
ਸੋਨੂੰ ਮੈਨੂੰ ਕਹਿੰਦਾ ਕਹਿੰਦਾ ਮੈਡਮ ਜੀ ਕਿੱਦਾਂ, ਕੀ ਹਾਲ, ਤੇਰੇ ਲਈ ਇੱਕ ਗਿਫਟ ਆ।
ਹਾਂ, ਹੂੰ ਹੂੰ
ਕਹਿੰਦੇ ਦਿਖਾਓ ਕਿਹੜਾ ਗਿਫਟ ਆ, ਤੇ ਉਹਨੇ ਗਿਫਟ ਦਿਖਾਇਆ, ਛੋਟਾ ਜਿਹਾ
ਉਹ ਮੈਂ ਕੀ ਬਣਾਈ ਜਾਂਦੀ? ਮੈਂ ਕਦੋਂ ਦੀ ਉਹ ਬਣਾਈ ਜਾਂਦੀ ਆ।
ਛੋਟਾ ਜਿਹਾ ਪਿਆਰਾ ਜਿਹਾ ਪੱਪੀ ਵਾਈਟ ਕਲਰ ਦਾ।
ਅੱਜ ਅੱਛਾ
ਤੇ ਉਹਨੂੰ ਪਤਾ ਸੀ ਵੀ ਸਾਡੇ ਘਰ ਕੁੱਤੇ ਅਸੀਂ ਪਸੰਦ ਨਹੀਂ ਕਰਦੇ ਹੈਗੇ, ਤੇ ਕਹਿੰਦਾ ਮੈਂ ਜਾਣਾ ਹੈ ਕਿਤੇ, ਇੱਕ ਦਿਨ ਲਈ ਆਪਣੇ ਘਰ ਰੱਖ ਲਓ।
ਅੱਛਾ, ਨਾ ਭਰਾਵਾ, ਮੈਂ ਨਹੀਂ ਰੱਖਣਾ ਹੈਗਾ।
ਅਸੀਂ ਇਹੀ ਕਿਹਾ, ਮੈਂ ਕਿਹਾ ਤਾਂ ਭਾਈ
ਨਾ,
ਮੇਰੀ ਮੰਮੀ ਨੇ ਜ਼ਿੰਦਗੀ 'ਚ ਨੀ ਰੱਖਣਾ ਕੋਈ ਕੁੱਤਾ ਕੁੱਤਾ।
ਸਾਡੇ ਘਰ ਨਹੀਂ ਦੇਣਾ,
ਮੈਨੂੰ ਤਾਂ ਬਿਲਕੁਲ ਪਸੰਦ, ਪਰ
ਪਰ ਹੈ ਬੜਾ ਕਿਊਟ ਸੀਗਾ।
ਨਾਲ ਲੈ ਕੇ ਆਇਆ ਜੀ।
ਮੈਨੂੰ ਨਹੀਂ ਪਸੰਦ ਹੈਗਾ ਇਹ।
ਨਹੀਂ ਨਹੀਂ, ਉਹ ਤਾਂ
ਹਾਂਜੀ ਹਾਂਜੀ, ਰੋਟੀ ਖਾਣ ਲੱਗੀ ਆ?
ਹੈਲੋ ਗਾਇਸ। ਯੈਸ ਗਾਇਸ।
ਕਾਹਦੇ ਵਾਲੀ?
ਗੋਭੀ ਵਾਲੀ।
ਗੋਭੀ ਵਾਲੀ ਰੋਟੀ ਮੱਖਣ ਦੇ ਨਾਲ।
ਅ, ਮੰਮੀ ਨੂੰ ਦਿਖਾਈਏ ਮਾੜਾ, ਮੰਮੀ ਨੂੰ ਦਿਖਾਈਏ। ਹਾਂਜੀ, ਹੋ ਗਿਆ ਕੰਮ?
ਮੈਂ ਹਾਂ ਵਿਹਲੀ ਹੋ ਗਈ, ਰੋਟੀ ਦਾ ਕੰਮ ਕਰੀਏ ਰਾਤ ਦਾ।
ਪਏ ਹੋ? ਕੀ ਬਣਾਉਣਾ ਹੈ ਫਿਰ?
ਹਾਂਜੀ ਹਾਂ, ਲੱਗੀ ਆ ਮੰਮੀ ਦੇਣ।
ਚਾਹ ਦਿਖਾ ਕੇ ਆਉਂਦੀ ਆ।
ਚਲੋ ਇੱਧਰ ਨੂੰ ਜਾਓ, ਹਰਮਨ ਕੋਲ ਜਾਣਾ।
ਆ ਇੱਧਰ ਭਾਈ ਸਾਹਿਬ, ਕਿੱਦਾਂ,
ਹਾਂਜੀ,
ਕੈਸੇ ਹੋ?
ਹੈਲੋ ਬ్రో, ਬੋਲੋ ਹੈਲੋ ਬ్రో।
ਵੀਡੀਓ ਐਡ ਕਰ ਲੈ।
Hello bro.
ਮੈਂ ਕਹਿਣਾ ਜਦੋਂ ਪੁੱਛ ਲਓ ਵੀਡੀਓ ਐਡ ਕਰਦਾ ਹੁੰਦਾ ਸੀ।
ਇਹ ਮੇਰਾ ਉਹ ਕੰਮ ਹੀ ਨਹੀਂ ਕੋਈ ਵੀਡੀਓ ਐਡਿਟ ਕਰਨ ਤੋਂ ਇਲਾਵਾ। ਹਲੋ ਤੁਸੀਂ ਬਣਾਓ, ਮੈਂ ਰੋਟੀ ਖਾਵਾਂ।
ਖਾਓ ਖਾਓ। ਹਾਂਜੀ, ਇੱਧਰ ਬਣਦੀ ਪਈ ਹੈ ਚਾਹ। ਮੰਮੀ ਕਹਿੰਦੇ ਮੈਂ ਆਟਾ ਗੁੰਨ ਦਿੰਨੀ ਆ ਤੇ ਫਿਰ ਅਸੀਂ ਬਣਾਵਾਂਗੇ ਰਾਤ ਨੂੰ ਕੀ ਬਣਾਉਂਦੇ ਆ ਦਾਲ ਸਬਜ਼ੀ, ਫਿਰ ਤੁਹਾਨੂੰ ਦਿਖਾਲਦੇ ਆ, ਨਾਲੇ ਕਰਾਂਗੇ ਬਲੌਗ the and ਫਿਰ। ਠੀਕ ਹੈ ਮੰਮੀ? ਇੱਧਰ ਮੂੰਹ ਕਰਿਓ। ਹਾਂ,
ਹੋਰ ਕੀ।
ਠੀਕ ਆ।
ਸਾਢੇ ਸੱਤ ਹੋ ਗਏ।
ਸਾਢੇ ਸੱਤ ਚੇਤੂ ਹੈ ਚੇਤੂ।
ਚਾਚੂ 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 ਪੂਰੀ ਚਾਚੂ ਕਿਹੜਾ ਲਿਕੁਇਡ?
ਇਹ ਹਰਾ ਹਰਾ ਕੀ ਅੱਜ? ਹਾਂ ਹਾਂ, ਕਿਹੜਾ
ਉਹ ਵਾਲਾ ਡਿਟੋਲ ਵਾਲਾ।
ਬੱਤੀ ਜਗਾ ਦੇ ਇੱਧਰ।
ਸਹੀ ਹੈ?
ਓਏ, ਬਾਹਰ ਬਿਜਲੀ ਕੜਕਦੀ ਆ।
ਕਿਉਂ, ਕੀ ਹੋਇਆ ਤੈਨੂੰ?
ਹਾਂ, ਦੇਖੋ ਲਾਈਟ ਜਗਮਗ ਜਗਮਗ ਕਰਦੀ ਪਈ ਆ।
ਕਿਹੜੀ?
ਭੂਤ।
ਉਹ ਬਾਹਰ ਖਰਾਬ ਹੋਣੀ ਲੈਟ।
ਅੱਛਾ,
ਹੈਲੋ ਮੰਮੀ।
ਉਈ ਤੂੰ ਬੈਠੀ ਸੀ, ਮੈਂ ਪਿੱਛੋਂ ਆ ਕੇ ਮਾਰਨੀ ਸੀ। ਬਲੌਗ ਜਾਣੀ ਹੁਣ। ਆ ਵੱਡੀ ਭੂਈ, ਆ ਛੋਟੀ ਭੂਈ, ਆ ਵੱਡੀ ਭੂਈ।
ਓਏ ਹੋਏ, ਮੈਂ ਤਾਂ ਥੱਕ ਗਿਆ ਯਾਰ, ਬਸ ਹੁਣ ਚਿੜੀ ਛਿੱਕਾ ਖੇਡਣ ਚੱਲੀ।
ਚਿਕ ਚਿਕਾ। ਓਏ, ਹਰਮਨ ਕੀ ਕਰਦਾ ਆ? ਹਰਮਨ ਅੰਦਰ ਆ? ਓਏ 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 ਓਏ, ਕਦੇ ਬਾਹਰ ਵੀ ਨਿਕਲ ਜਾ ਕਰੋ, ਬਾਹਰ ਵੀ ਨਿਕਲ ਜਾ ਕਰੋ।
ਯੈਸ, ਐਡੀਟਿੰਗ ਕਰ।
ਓਏ, ਕਿੱਦਾਂ ਦਿਖਾਈ? ਹਾਏ ਹਾਏ,
ਬਸ ਬਸ,
ਆ ਮੇਰੀ ਬਾਂਹ ਮਰੋੜੀ ਤੂੰ, ਤੂੰ ਮੇਰੀ ਬਾਂਹ ਮਰੋੜੀ।
ਮੈਂ ਤਾਂ ਹਜੂਰ ਹੀ ਨਹੀਂ ਲਾਇਆ।
ਓਏ, ਕੁਰਸੀ ਟੁੱਟ ਜਾਣੀ ਆ, ਉਹ ਬਹਿ ਲੈਣੀ ਹੈ।
ਤਾਂ ਥੋੜਾ ਤੈਨੂੰ ਮੈਂ ਪਤਾ ਆਇਆ ਵੱਡਾ।
ਚੱਲ ਜਾ, ਚੱਲ ਜਾ ਏ।
ਹਰਮਨ, ਕੁਰਸੀ ਲੈਣੀ।
ਮੰਮੀ।
ਮੰਮੀ, ਮੈਂ ਕੁਛ ਨਹੀਂ ਕੀਤਾ। ਆ ਗਏ।
ਹੋਰ ਆ ਗਿਆ ਪੁੱਤ।
ਪੋਪੋ।
आज मैं जल्दी आ गया, आठ बजे आ गया। उस मैं नौ बजे आता हूँ।
ਕਿਉਂ ਜਲਦੀ ਕਿਉਂ ਆ ਗਏ?
ਬਸ ਕੰਮ ਹੈ ਨਹੀਂ ਸੀਗਾ, ਮੈਂ ਆ ਗਿਆ।
ਕਿਉਂ ਜਲਦੀ ਕਿਉਂ ਲੇਟ ਆਣਾ ਸੀਗਾ?
ਲੇਟ ਕੀ ਕਰਨਾ ਜਾ ਕੇ? ਤੂੰ ਮੈਗੀ ਖਾਣੀ ਆ?
ਨਾ ਨਾ, ਮੈਗੀ ਤਾਂ ਖਾਈ।
ਫੇਰ? ਨਹੀਂ ਨਹੀਂ, ਕਹਿੰਦੀ ਤੁਸੀਂ ਲੇਟ ਆਉਣਾ ਸੀਗਾ। ਮੈਂ ਕਿਹਾ ਫਿਰ ਤੂੰ ਮੈਗੀ ਖਾਣੀ ਸੀ ਤਾਂ ਲੇਟ ਆਉਣਾ ਸੀ।
ਨਹੀਂ ਨਹੀਂ, ਮੈਗੀ ਮੈਂ ਕਦੋਂ ਖਾਣੀ ਪਾਪਾ? ਮੰਮਾ ਕੀ ਕਰਦੇ ਹੋ? ਮੇਰੇ ਮਾਂ ਨੂੰ ਤਾਂ ਇੱਕ ਹੀ ਕੰਮ ਆ ਬਈ,
ਮੰਮਾ ਨੇ ਮੰਮਾ ਨੇ ਇੱਕੋ ਹੀ ਕੰਮ ਆ।
ਸਾਰਾ ਦਿਨ ਸੂਟ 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 ਸੂਟ।
ਪਲੂ ਪਲਕ ਓਏ, ਆ ਫੋਨ ਚਾਰਜ ਲਾ ਮੇਰਾ।
ਹਾ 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 ਹਾ।
ਪਾਣੀ ਪੀਣਾ?
ਫੋਨ ਚਾਰਜ ਲਾ। ਨਹੀਂ ਨਹੀਂ, ਬਸ।
तुम मुझसे बच नहीं सकते हो।
ਇਹ ਹਲਾਈ ਜਾਂਦੀ ਕੈਮਰਾ, ਤੂੰ ਚੱਜ ਨਾਲ ਬਣਾ ਲਾ ਵੀਡੀਓ।
अब पापा देखो।
ਨਹੀਂ ਪਾਪਾ, ਦੇਖੋ ਜਾਣ ਕੇ ਕੈਮਰਾ ਲਾ ਵਾ।
ਉਹ ਭੁੰਡੀ ਡਿੱਗੀ ਮੇਰੇ ਬੈਠੀ ਦੇਖ ਕੇ।
ਓਏ ਭੁੰਡੀ, ਭੁੰਡੀ, ਸਾਡੇ ਘਰੇ ਭੁੰਡੀ ਆ ਗਈ। ਕੀ ਹੋਇਆ?
ਕੋਈ ਨਹੀਂ।
ਉਹਦੇ ਮੇਰੀ ਗੱਲ ਸੁਣੋ।
ਭੁੰਡੀ ਭੁੰਡੀ ਪਤਾ ਨਹੀਂ ਲੱਗਾ ਕਿੱਥੇ ਉੜ ਗਈ ਆ, ਲੱਭੀ ਨਹੀਂ ਭੁੰਡੀ।
ਕਿੱਥੇ ਗਈ ਭੁੰਡੀ? ਲੈ ਹੁਣ ਲੜੂ ਕੇ ਮੇਰੇ ਨਾਲ ਲੜ ਜਾਵੇ ਕਿਤੇ, ਮੈਂ ਚੱਲੀ ਅੰਦਰ।
ਚੱਲ ਜਾ ਅੰਦਰ, ਤੇਰੇ ਲੜਨੀ ਆ। ਤੁਸੀਂ ਕੀ ਕਰੀ ਜਾਂਦੇ?
ਮੈਂ ਸਮਾਨ ਸਮੂਨ ਰੋਟੀ ਦਾ ਤਿਆਰ ਕਰਨ ਲੱਗੀ।
ਫਰਿੱਜ ਸਾਫ਼?
ਹਾਂ, ਨਹੀਂ ਮੇਰੇ ਨਹੀਂ ਸਾਰੇ।
ਚਲੋ ਹਾਂਜੀ। ਲਓ ਜੀ, ਅੱਜ ਅਸੀਂ ਮਸਾਲਾ ਪੀ ਕੇ ਹਟੇ ਆ।
ਗਰਮ ਮਸਾਲਾ ਬਸ ਡੱਬਾ ਭਰ ਕੇ ਰੱਖ ਲੈਣਾ ਆ।
ਇਹ ਚ ਪਾ ਲੈਣਾ, ਇਹ ਚ ਹੀ ਪਾ ਲਾ। ਆਹ ਡੱਬੇ ਜਿਹੜੇ ਲਿਆਂਦਾ ਸੀਗਾ।
ਨਹੀਂ ਨਹੀਂ,
ਹਾਂ,
ਮੈਂ ਇਹਦੇ ਵਿੱਚ ਪਾ ਕੇ ਰੱਖ ਲੈਣਾ ਆ।
ਚਲੋ ਠੀਕ ਹੈ, ਇਹਦੇ ਚ ਪਾ ਕੇ ਰੱਖੋ।
ਇੱਥੇ ਥੋੜੇ ਜਿਹੇ ਪਾਲੇ ਸੁੰਡ ਸੁੰਡ ਹੈ ਜੀ, ਬਾਕੀ ਸਾਰਾ ਕੁਝ।
ਆਹ ਬਾਕੀ ਸਾਰਾ ਕੁਝ ਹੀ ਸੀਗਾ ਅੱਜ।
ਹਾਂ,
ਤੇ ਕੀ ਰੋਟੀ ਰਾਟੀ ਦਾ ਕਿੱਦਾਂ?
ਬਸ ਉਹ ਲੱਗੇ ਆ ਬੇਸਣ ਵਾਲੇ ਪੂੜੇ ਬਣਾਉਣ।
ਅੱਜ ਫੇਰ ਬੇਸਣ ਵਾਲੇ ਪੂੜੇ? ਚਲੋ ਅੱਗੇ ਬਣਾਏ ਇੱਕ ਦਿਨ ਆਪਾਂ।
ਨਹੀਂ, ਕਦੋਂ ਬਣਾਏ ਸੀਗੇ? ਉਹ ਤਾਂ ਬੜੇ ਦਿਨ ਹੋ ਗਏ।
ਚਲੋ।
ਅਸੀਂ ਕਿਹਾ ਹਰਮਨ ਨੇ ਖਾਣੇ ਨਾ, ਕਹਿੰਦੇ ਫਿਰ ਬਣਾ ਲਓ।
ਓਏ ਆ ਕਿੱਦਾਂ ਬੈਠਾ ਬੰਦਿਆਂ ਦਾ ਬਹਿ।
ਮੈਂ ਬੈਕ ਮੈਚ ਨਾ ਕਰਦਾ ਪਿਆ।
ਕਿੰਨਾਂ ਨੂੰ ਬੈਕ ਮੈਂਸ਼ਨ ਕਰਦਾ?
ਜਿਹੜੇ ਭਰਾ ਆਪਣੇ ਸਟੋਰੀਆਂ ਪਾਉਂਦੇ ਆ ਸਾਰੇ।
ਅੱਛਾ ਅੱਛਾ, ਇੰਸਟਾ ਤੇ।
ਹੂੰ।
ਚਲੋ ਕਰੋ ਬੈਕ ਮੈਂਸ਼ਨ। ਮੋਟੀ ਤੂੰ ਕਰਦੀ ਆ? ਮੋਟੀ ਤੂੰ ਕਰਦੀ ਆ? ਇਹਦੇ ਕੋਲ ਫੋਨ ਮੈਂ ਲੈ ਲਿਆ ਬਲੌਗ ਬਣਾਉਣ ਲਈ ਇਹਦਾ, ਤੇ ਹੁਣ ਬੇਲੀ ਦਾ ਫਿਰ ਫੋਨ ਤੋਂ ਬਗੈਰ ਸਾਡਾ ਟਾਈਮ ਨਹੀਂ ਪਾਸ ਹੁੰਦਾ ਹਨਾ। ਟੀਵੀ ਲਾ ਕੇ ਦੇਖ ਲਾ, ਤਾਰਕ ਮਹਿਤਾ ਕਾ ਉਲਟਾ ਚਸ਼ਮਾ ਹੈ।
ਹਰਮਨ,
ਟੀਵੀ ਚ ਸੌ ਘੰਟੇ ਪਹਿਲੇ ਚਲਾਉਣ ਨੂੰ,
ਤੇ ਉਹਨੂੰ ਔਨ ਕਰਕੇ ਰੱਖਿਆ ਕਰੋ ਨਾ ਪਹਿਲਾਂ ਹੀ।
ਫਿਰ ਸਰਚ ਕਰਨ ਨੂੰ, ਫਿਰ ਲਾਉਣ ਨੂੰ, ਫਿਰ ਐਡ ਲਾ ਦਿੰਦੀਆਂ ਆ।
ਐਡ ਤਾਂ ਆਉਣੀਆਂ ਹੀ ਆ ਫਿਰ ਟੀਵੀ 'ਚ, ਕਹਿੰਦੀ ਐਡ ਆ ਜਾਂਦੀਆਂ ਆ।
ਫੋਨ ਦੇ ਲਈ ਪਤਾ ਨਹੀਂ ਕਿਉਂ ਪੱਤੀ ਪਵਾਏ ਤਾਂ ਸੀਗੇ ਪੈਸੇ,
ਤੁਸੀਂ ਕੀ ਕਰਨ ਲੱਗੇ?
ਪ੍ਰਸ਼ਾਦ ਹਜੂਰ ਸਾਹਿਬ ਦਾ।
ਚੱਲਦਾ ਨਹੀਂ ਪਿਆ।
ਅੱਛਾ, ਹਜੂਰ ਸਾਹਿਬ ਤੋਂ ਆਇਆ ਸੀ ਜਿਹੜਾ। ਠੀਕ ਆ, ਲਿਆਓ
ਹੂੰ
ਹੈ ਪਾਪਾ,
ਦੋ ਹੱਥ।
ਹੂੰ ਪੱਲੂ ਫੜ ਤੂੰ ਵੀ।
ਹਾਂ ਪੱਲੂ ਪ੍ਰਸ਼ਾਦ ਲੈ, ਥੋੜਾ ਜਿਹਾ ਲੈ ਲੈ ਚਾਹੇ।
ਤੈਨੂੰ ਇੰਨਾ ਕੀ ਦਊਂਗਾ?
ਲਓ ਜੀ, ਇਹ ਬਹੁਤ ਦੂਰੋਂ ਆਇਆ ਸੀ ਜੀ ਹਜੂਰ ਸਾਹਿਬ ਤੋਂ।
ਥੋੜਾ ਜਿਹਾ।
ਹੋਰ ਦਵਾਂ?
ਹਾਂ, ਤੇ ਹੋਰ ਲੈ ਲੈ ਲੈਣਾ ਤੇ ਖਾਓ।
ਨਾ, ਥੋੜਾ ਜਿਹਾ।
ਇਸ ਤੋਂ ਵੀ ਥੋੜਾ ਲੈਣਾ ਇਹਨੇ।
ਵਾਹ,
ਇਸ ਤੋਂ ਵੀ ਥੋੜਾ ਜਿਹਾ।
ਖਾ ਲਾ ਇੰਨਾ ਕੁ।
ਹੂੰ ਬਹੁਤ ਆਉਂਦਾ ਹੈ ਨਾ, ਬਾ ਖਾਓ।
ਲੈਣਾ ਹੋਰ? ਬਹੁਤ ਹੈ, ਵਾਧੂ ਨਿਬੇੜ ਦਿਓ।
ਸਾਰਿਆਂ ਨੂੰ ਦਿਓ ਨਾ, ਬਾਅਦ ਲੈ ਲੂੰਗਾ ਫਿਰ।
ਹੂੰ।
ਬਾਕੀ ਨੇ ਲੈ ਲਿਆ ਸਾਰਿਆਂ ਨੇ?
ਨਹੀਂ ਯਾਰ, ਮੈਂ ਤਾਂ ਮੰਨਦੀ ਲੈ
ਲਓ ਤੁਸੀਂ ਵੀ ਖਾ ਲਾ ਫਟਾਫਟ ਖਾ ਲਾ, ਪ੍ਰਸ਼ਾਦ ਨੂੰ ਨਹੀਂ ਦੇਣਾ ਕਰੀ ਜਾਂਦਾ।
ਖਾ ਲਿਆ, ਮੈਂ ਖਾ ਲਿਆ।
ਚੱਲ ਟੀਵੀ ਲਾ। ਰੀਨ ਕੋ ਪ੍ਰਸ਼ਾਦ ਲਿਆ ਉਹਨੇ ਤੇ ਉਹ ਵੀ ਨਹੀਂ ਖਾਦਾ।
ਮੈਂ ਜ਼ਿਆਦਾ ਲਿਆ।
ਹੂੰ, ਮੈਂ ਵੀ ਜ਼ਿਆਦਾ ਲਿਆ।
ਆ ਲੈ।
ਤੇ ਕਿਹਾ ਸੀ ਨਾ ਮੰਮੀ, ਦਸ ਬਾਰਾਂ
ਹੈਗਾ ਵਿੱਚ ਇਹਦੇ। ਹੈਗਾ ਨਾ।
ਹਾਂ, ਬਾਕੀ ਸਾਰਾ ਮੇਰਾ
ਬ੍ਰੈਡ ਭਰ ਕੇ, ਐਡਾ ਕੋਲਾ ਭਰ ਕੇ ਚੀਜ਼ਾਂ ਖਾਂਦੀ ਸਾਡੀ ਮੰਮੀ ਅੱਜ।
ਆ।
ਮੰਮੀ ਸਾਡੀ ਅੱਜ ਕੱਲ੍ਹ ਨਾ।
ਮੇਰੀ ਫਰੈਂਡ ਲੈ ਕੇ ਆਈ ਸੀਗੀ, ਹਜ਼ੂਰ ਸਾਹਿਬ ਗਏ ਸੀਗੇ।
ਹਾਂ, ਹਜੂਰ ਸਾਹਿਬ ਤੋਂ। ਮੈਂ ਉਹੀ ਕਿਹਾ ਬਹੁਤ ਦੂਰੋਂ ਆਇਆ ਸੀਗਾ ਇਹ, ਹਜੂਰ ਸਾਹਿਬ ਤੋਂ ਆਇਆ ਸੀ ਪ੍ਰਸਾਦ ਇਹ।
ਕੌਣ? ਉਹ ਫਰੈਂਡ।
ਚਲੋ,
ਟਰੱਕ ਸਟਾਰਟ ਹੋ ਗਿਆ।
ਇਹ ਕੀ ਕਰਦੀ ਪਈ ਆ ਇਹ?
ਟਰੱਕ ਸਟਾਰਟ ਹੋ ਗਿਆ।
ਚਲੋ ਏਦਾਂ ਕਰੋ ਵੀ ਰੋਟੀ ਪਾਣੀ ਦਾ ਹੋ ਚੱਲਾ ਕੰਮ ਰੈਡੀ ਤੇ ਰੋਟੀ ਖਾਈਏ। ਤੇ ਇਹ ਸਾਰਾ ਦਿਨ ਹੀ ਦੋਨੋਂ ਜਾਣੇ ਲੜਦੇ ਰਹਿੰਦੇ ਆ। ਤੇ ਚਲੋ ਬਲੌਗ ਦਾ ਕਰਦੇ ਇੱਥੇ ਹੀ ਐਂਡ। ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਬਲੌਗ ਵਧੀਆ ਲੱਗਦੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਉਹ ਦੇਖੋ ਫੇਰ ਲੜ ਪਏ ਆ, ਉਹ ਫੇਰ ਲੜ ਪਏ ਆ। ਤੇ ਮਿਲਦੇ ਆ ਤੁਹਾਨੂੰ ਇੱਕ ਅਗਲੇ ਨਵੇਂ ਬਲੌਗ ਦੇ ਵਿੱਚ। ਤੇ ਨਵੇਂ ਬੰਦੇ ਜਿੰਨੇ ਵੀ ਆਏ ਨੇ ਸਾਡੇ ਚੈਨਲ ਦੇ ਉੱਤੇ, ਜਿਹੜੇ ਪਹਿਲੀ ਵਾਰੀ ਜਿਨ੍ਹਾਂ ਨੇ ਸਾਡਾ ਬਲੌਗ ਦੇਖਿਆ, ਉਹ ਲਾਈਕ ਸ਼ੇਅਰ ਕਮੈਂਟ ਦੇ ਨਾਲ ਨਾਲ ਸਬਸਕ੍ਰਾਈਬ ਵੀ ਕਰਨ। ਉਹ ਲੜ ਪਏ, ਲੜ ਪਏ, ਲੜ ਪਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.